ਔਰ ਗੁਰੂ ਮਹਾਰਾਜ ਤੋਂ, ਸੱਚੇ ਪਾਤਸ਼ਾਹ ਤੋਂ ਆਸ਼ੀਰਵਾਦ ਲੈਣਾ, ਤਖਤ ਸਾਹਿਬ ਤੋਂ, ਤਖਤ ਤਲਵੰਡੀ ਸਾਬੋ ਤੋਂ। ਤਾਂ ਮੈਂ ਸਾਰਿਆਂ ਨੂੰ ਇੱਥੇ ਆਉਣ ਤੇ ਵਧਾਈ ਦਿੰਦਾ। ਤੁਸੀਂ ਬਹੁਤ ਹੀ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਤੇ ਜਿਵੇਂ ਲੱਡੂ ਜੀ ਨੇ ਕਿਹਾ ਵੀ ਕਾਂਗਰਸ ਦੀ ਗੱਲ ਕਰਨੀ ਹੈ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਮੈਨੂੰ ਹੋਰ ਕੁਝ ਆਉਂਦੀ ਨਹੀਂ, ਗੱਲ ਆਉਂਦੀ ਕਾਂਗਰਸ ਦੀ ਹੈ। ਹੋਰ ਕਦੇ ਨਾ ਸਿੱਖੀ ਹੈ, ਮੇਰੇ ਖਿਆਲ 'ਚ ਲੋੜ ਹੀ ਨਹੀਂ ਪੈਣੀ ਹੋਰ ਸਿੱਖਣ ਦੀ। ਤਾਂ ਬੇਨਤੀ ਇਹੀ ਹੈ, ਇੱਕ ਗੱਲ ਦੇਖੋ ਹੈਗੀ ਜੀ, ਆਪਾਂ ਸਾਰੇ ਅੱਜ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਕਰੀਮ ਹੈ ਜਿਹੜੀ ਪਾਰਟੀ ਦੀ, ਅੱਜ ਆਪਾਂ ਉਹ ਇੱਥੇ ਇਕੱਠੀ ਕਰੀ ਹੈ, ਕਿਉਂਕਿ ਅੱਜ ਦਾ ਜੋ ਪ੍ਰੋਗਰਾਮ ਦਾ ਸਾਰਾ ਇੱਥੇ ਆਪਾਂ ਦੇਖਣਾ ਹੈ, ਉਹ ਅਸੀਂ ਵੋਟਰਾਂ ਤੱਕ ਲੈ ਕੇ ਜਾਣਾ ਹੈ। ਜੋ ਇੱਥੋਂ ਦੀਆਂ ਭਾਵਨਾਵਾਂ, ਜੋ ਪਾਰਟੀ ਦੇ ਕੰਮ ਕਰਨ ਦਾ ਤਰੀਕਾ, ਜੋ ਪਾਰਟੀ ਨੇ ਪਾਵਰ ਚ ਆਉਣ ਤੇ ਲੋਕਾਂ ਦੀ ਸੇਵਾ ਕਰਨੀ ਹੈ, ਉਹ ਸਾਰੀਆਂ ਗੱਲਾਂ ਉਹ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਣੀਆਂ। ਤਾਂ ਹੀ ਤੁਹਾਨੂੰ ਸਾਰੇ ਮੇਨ ਬੰਦਿਆਂ ਨੂੰ ਸਪੈਸ਼ਲ ਸੁਨੇਹੇ ਦੇ ਕੇ ਇੱਥੇ ਬੁਲਾਇਆ ਗਿਆ ਹੈ, ਕਿਉਂਕਿ ਬਹੁਤ ਵੱਡਾ ਹਲਕਾ ਹੈ ਆਪਣਾ ਲੋਕ ਸਭਾ, ਹਿੰਦੁਸਤਾਨ ਦੀ ਸਭ ਤੋਂ ਵੱਡੀ ਇਲੈਕਸ਼ਨ ਹੈ, ਐਦੂੰ ਉੱਤੇ ਕੋਈ ਇਲੈਕਸ਼ਨ ਨਹੀਂ ਹੈਗੀ। ਔਰ ਇਸ ਇਲੈਕਸ਼ਨ ਦੇ ਜਿੱਤੇ ਹੋਏ ਬੰਦਿਆਂ ਨੇ ਹਿੰਦੁਸਤਾਨ ਦੀ ਤਕਦੀਰ ਦਾ ਫੈਸਲਾ ਕਰਨਾ ਹੈ। ਤਾਂ ਅਸੀਂ ਸਾਰਿਆਂ ਨੇ ਪਾਰਟੀ ਦੀਆਂ ਜੋ ਗੱਲਾਂ ਅਸੀਂ ਲੋਕਾਂ ਦੇ ਵਿੱਚ ਰੱਖਣੀਆਂ, ਕਿਉਂਕਿ ਉਮੀਦਵਾਰ ਕੱਲੇ ਕੱਲੇ ਵੋਟਰ ਤੱਕ ਨਹੀਂ ਪਹੁੰਚਦਾ। ਜ਼ਮਾਨਾ ਬਹੁਤ ਪੜ੍ਹਿਆ ਲਿਖਿਆ ਤੇ ਤੇਜ਼ੀ ਦਾ ਆ ਗਿਆ। ਸਾਨੂੰ ਹਰ ਬੰਦੇ ਨੂੰ ਕਨਵਿੰਸ ਕਰਾਉਣਾ ਪੈਣਾ ਹੈ ਕਿ ਅਸੀਂ ਕਾਂਗਰਸ ਨੂੰ ਵੋਟ ਕਿਉਂ ਦੇਣੀ ਹੈ। ਅੱਜ ਦੇ ਹਾਲਾਤਾਂ ਦੇ ਮੁਤਾਬਕ ਜਿਸ ਤਰ੍ਹਾਂ ਸਾਰੇ ਹਿੰਦੁਸਤਾਨ ਦੇ